ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੱਸਿਆ ਤੇ ਪੁੰਨਿਆ ਦੋ ਮਤਰੇਈਆਂ ਭੈਣਾਂ ਦੀ ਕਹਾਣੀ। ਇੱਕ ਪਿੰਡ ਵਿੱਚ ਇੱਕ ਕਿਸਾਨ ਰਹਿੰਦਾ ਸੀ। ਕਿਸਾਨ ਦੀ ਪਤਨੀ ਤੇ ਲੜਕੀ ਤਿੰਨੇ ਜਣੇ ਰਹਿੰਦੇ ਸਨ। ਉਸ ਦੀ ਬੇਟੀ ਦਾ ਨਾਂ ਪੁੰਨਿਆ ਸੀ। ਪੁੰਨਿਆ ਚੰਨ ਦੀ ਤਰ੍ਹਾਂ ਸੋਹਣੀ ਸੀ ਤੇ ਬਹੁਤ ਹੀ ਖੂਬਸੂਰਤ। ਕਿਸਾਨ ਤੇ ਕਿਸਾਨ ਦੀ ਪਤਨੀ ਉਸ ਬੇਟੀ ਨੂੰ ਜਨਮ ਦੇ ਕੇ ਬਹੁਤ ਖੁਸ਼ ਸਨ। ਕਿਸਾਨ ਖੇਤੀਬਾੜੀ ਕਰਦਾ ਸੀ ਤੇ ਖੇਤੀਬਾੜੀ ਤੋਂ ਜੋ ਵੀ ਪੈਸਾ ਮਿਲਦਾ ਸੀ, ਉਸ ਨਾਲ ਆਪਣੇ ਘਰ ਦਾ ਗੁਜ਼ਾਰਾ ਬੜੇ ਸੋਹਣੇ ਢੰਗ ਨਾਲ ਕਰਦਾ ਸੀ। ਉਹਨਾਂ ਦਾ ਸਮਾਂ ਬਤੀਤ ਵਧੀਆ ਹੋ ਰਿਹਾ ਸੀ। ਪਰ ਕਹਿੰਦੇ ਆ, ਜਦੋਂ ਸਭ ਕੁਝ ਸਹੀ ਚੱਲਦਾ ਹੋਵੇ ਤਾਂ ਕੁਝ ਨਾ ਕੁਝ ਇਹੋ ਜਿਹਾ ਹੋ ਜਾਂਦਾ ਹੈ ਜੋ ਕਦੇ ਸੋਚਿਆ ਵੀ ਨਹੀਂ ਹੁੰਦਾ। ਇਹੀ ਕਿਸਾਨ ਦੇ ਨਾਲ ਹੋਇਆ। ਕਿਸਾਨ ਦੀ ਪਤਨੀ ਬਿਮਾਰ ਹੋ ਗਈ ਤੇ ਉਹਨੇ ਐਵੇਂ ਮੰਜਾ ਫੜਿਆ ਕਿ ਉਹ ਉੱਠ ਨਾ ਸਕੀ। ਕਿਸਾਨ ਦੀ ਲੜਕੀ 6-7 ਮਹੀਨਿਆਂ ਦੀ ਹੋ ਚੁੱਕੀ ਸੀ, ਪਰ ਕਿਸਾਨ ਦੀ ਪਤਨੀ ਦੀ ਬਿਮਾਰੀ ਜੋ ਜਾ ਹੀ ਨਹੀਂ ਰਹੀ ਸੀ। ਕਿਸਾਨ ਬੜਾ ਹੀ ਦੁਖੀ ਰਹਿਣ ਲੱਗਾ। ਉਹਨੇ ਆਪਣੀ ਪਤਨੀ ਦੇ ਇਲਾਜ ਦੀ ਕੋਈ ਕਸਰ ਨਾ ਛੱਡੀ, ਹਰ ਪ੍ਰਕਾਰ ਦੀ ਦਵਾਈ ਖਵਾਈ। ਉਸ ਸਮੇਂ ਲੋਕ ਦੇਸੀ ਇਲਾਜ ਹੀ ਕਰਦੇ ਸੀ। ਬਹੁਤ ਇਲਾਜ ਕਰਾਉਣ ਤੋਂ ਬਾਅਦ ਵੀ ਉਸਦੀ ਪਤਨੀ ਬਚੀ ਨਹੀਂ ਤੇ ਉਹ ਕਾਲ ਚਲਾਣਾ ਕਰ ਗਈ। ਕਿਸਾਨ ਉੱਤੇ ਦੁੱਖਾਂ ਦਾ ਭਾਰ ਟੁੱਟ ਪਿਆ। ਹੁਣ ਕਿਸਾਨ ਬਹੁਤ ਦੁਖੀ ਰਹਿਣ ਲੱਗਾ। ਉਹ ਵਿਚਾਰਾ ਆਪਦੀ ਲੜਕੀ ਨੂੰ ਪਾਲੇ ਕਿ ਪੇਟ ਭਰਨ ਲਈ ਬਾਹਰ ਕੰਮ ਕਰੇ, ਜਿਸ ਨਾਲ ਘਰ ਦਾ ਖਰਚਾ ਚੱਲੇ। ਜੇ ਕਿਸਾਨ ਖੇਤਾਂ 'ਚ ਜਾਂਦਾ ਤਾਂ ਪਿੱਛੋਂ ਪੁੰਨਿਆ ਦਾ ਖਿਆਲ ਕੌਣ ਰੱਖਦਾ, ਤੇ ਜੇ ਉਹ ਪੁੰਨਿਆ ਦਾ ਖਿਆਲ ਰੱਖਦਾ ਤਾਂ ਖੇਤਾਂ ਵਿੱਚ ਕੰਮ ਕਰਨ ਕੌਣ ਜਾਂਦਾ? ਕਿਸਾਨ ਬੜੀ ਦੁਜੁੱਤੀ ਵਿੱਚ ਫਸ ਗਿਆ ਤੇ ਕਿਸਾਨ ਦੇ ਰਿਸ਼ਤੇਦਾਰਾਂ ਤੇ ਆਂਢੀਆਂ ਗੁਆਂਢੀਆਂ ਨੇ ਕਿਹਾ, ਤੈਨੂੰ ਦੂਜਾ ਵਿਆਹ ਕਰ ਲੈਣਾ ਚਾਹੀਦਾ, ਕਿਉਂਕਿ ਤੇਰੀ ਲੜਕੀ ਬਹੁਤ ਛੋਟੀ ਹੈ, ਉਸ ਨੂੰ ਮਾਂ ਦੀ ਜ਼ਰੂਰਤ ਹੈ ਤੇ ਤੂੰ ਮਾਂ ਦੀ ਤਰ੍ਹਾਂ ਦੇਖਭਾਲ ਨਹੀਂ ਕਰ ਸਕਦਾ, ਕਿਉਂਕਿ ਉਹ ਲੜਕੀ ਆ, ਉਹਦੇ ਲਈ ਮਾਂ ਜ਼ਰੂਰੀ ਹੈ। ਪਹਿਲਾਂ ਤਾਂ ਉਹ ਬਹੁਤ ਸਮਾਂ ਟਾਲਦਾ ਰਿਹਾ ਤੇ ਉਹ ਆਪਣੀ ਲੜਕੀ ਦੀ ਮਤਰੇਈ ਮਾਂ ਨਹੀਂ ਲਿਆਊਗਾ, ਪਰ ਜਦੋਂ ਉਹਨੂੰ ਆਪਣੀ ਬੇਟੀ ਨੂੰ ਪਾਲਣ ਪੋਸ਼ਣ ਵਿੱਚ ਮੁਸ਼ਕਲ ਮਹਿਸੂਸ ਹੋਣ ਲੱਗੀ ਤਾਂ ਉਹਨੇ ਦੂਜਾ ਵਿਆਹ ਕਰ ਲੈਣਾ ਹੀ ਜ਼ਰੂਰੀ ਸਮਝਿਆ। ਕਿਸਾਨ ਦੇ ਰਿਸ਼ਤੇਦਾਰਾਂ ਨੇ ਇੱਕ ਲੜਕੀ ਵੇਖ ਕੇ ਉਸ ਦਾ ਵਿਆਹ ਕਰ ਦਿੱਤਾ ਤੇ ਕਿਸਾਨ ਦੀ ਜਿਹੜੀ ਪਤਨੀ ਆਈ, ਉਸ ਦਾ ਨਾਂ ਰੂਪਾ ਸੀ। ਉਸ ਦੀ ਉਮਰ ਤਾਂ ਕਿਸਾਨ ਨਾਲੋਂ ਘੱਟ ਸੀ, ਪਰ ਉਹ ਗਰੀਬ ਪਰਿਵਾਰ ਵਿੱਚੋਂ ਆਈ ਸੀ, ਇਸ ਲਈ ਉਹ ਪੁੰਨਿਆ ਨੂੰ ਬਹੁਤ ਪਿਆਰ ਕਰਦੀ ਸੀ। ਪਰ ਕਹਿੰਦੇ ਆ ਨਾ, ਮਤਰੇਈ ਤਾਂ ਮਤਰੇਈ ਹੁੰਦੀ ਹੈ। ਹੁਣ ਉਸਦੇ ਆਪਣਾ ਵੀ ਬੱਚਾ ਹੋਣ ਵਾਲਾ ਹੋ ਗਿਆ। 9 ਮਹੀਨਿਆਂ ਬਾਅਦ ਰੂਪਾ ਨੇ ਇੱਕ ਲੜਕੀ ਨੂੰ ਜਨਮ ਦਿੱਤਾ ਜੋ ਬਹੁਤ ਹੀ ਬਦਸੂਰਤ ਸੀ। ਉਸ ਦਾ ਨਾਮ ਮੱਸਿਆ ਰੱਖਿਆ ਗਿਆ, ਕਿਉਂਕਿ ਵੱਡੀ ਦਾ ਨਾਂ ਪੁੰਨਿਆ ਸੀ ਤਾਂ ਉਸ ਦਾ ਨਾਂ ਮੱਸਿਆ ਰੱਖ ਦਿੱਤਾ। ਰੂਪਾ ਨੇ ਵੇਖਿਆ ਜਿਹੜੀ ਪੁੰਨਿਆ ਹੈ ਉਹ ਬਹੁਤ ਹੀ ਸੁੰਦਰ ਹੈ ਤੇ ਉਹਦੇ ਸੰਸਕਾਰ ਵੀ ਬਹੁਤ ਵਧੀਆ। ਪਤਾ ਨਹੀਂ ਰੂਪਾ ਵਿੱਚ ਕੀ ਬਦਲਾਅ ਆਇਆ, ਉਹ ਪੁੰਨਿਆ ਨੂੰ ਬਹੁਤ ਹੀ ਨਫ਼ਰਤ ਕਰਨ ਲੱਗੀ। ਹੁਣ ਉਸ ਨੂੰ ਪੁੰਨਿਆ ਭੋਰਾ ਵੀ ਚੰਗੀ ਨਹੀਂ ਲੱਗਦੀ ਸੀ। ਛੋਟੀ ਜਿਹੀ ਪੁੰਨਿਆ ਹੁਣ ਹੌਲੀ ਹੌਲੀ ਵੱਡੀ ਹੋਣ ਲੱਗੀ, ਕਿਉਂਕਿ ਜੋ ਪੁੰਨਿਆ ਦੀ ਮਾਂ ਸੀ ਉਹ ਬਹੁਤ ਪੂਜਾ ਪਾਠ ਕਰਦੀ ਸੀ, ਇਸ ਲਈ ਪੁੰਨਿਆ ਵਿੱਚ ਵੀ ਉਹੀ ਸਭ ਕੁਝ ਦਿਸਦਾ ਸੀ। ਉਹਦੇ ਸੰਸਕਾਰ ਬਹੁਤ ਵਧੀਆ ਸੀ। ਛੋਟੀ ਜਿਹੀ ਗੜਵੀ ਲੈ ਕੇ ਪਾਣੀ ਭਰ ਕੇ ਜਾਂਦੀ ਤੇ ਸ਼ਿਵਲਿੰਗ ਤੇ ਚੜਾਉਂਦੀ ਸੀ। ਪਰ ਜਿਹੜੀ ਮਤਰੇਈ ਮਾਂ ਸੀ, ਉਸਨੂੰ ਪੁੰਨਿਆ ਦਾ ਕੋਈ ਵੀ ਕੰਮ ਚੰਗਾ ਨਹੀਂ ਸੀ ਲੱਗਦਾ। ਹੌਲੀ ਹੌਲੀ ਦੋਵੇਂ ਕੁੜੀਆਂ ਵੱਡੀਆਂ ਹੋਣ ਲੱਗੀਆਂ। ਹੁਣ ਮਤਰੇਈ ਮਾਂ ਫਿਰ ਦੁਬਾਰਾ ਮਾਂ ਬਣਨ ਵਾਲੀ ਹੋ ਗਈ ਤੇ ਇੱਕ ਪੁੱਤਰ ਨੂੰ ਜਨਮ ਦਿੱਤਾ ਤੇ ਉਹਦੇ ਵਿੱਚ ਬਹੁਤ ਘਮੰਡ ਆ ਗਿਆ। ਹੁਣ ਤਾਂ ਉਹ ਬਿਲਕੁਲ ਹੀ ਪੁੰਨਿਆ ਨੂੰ ਵੇਖ ਕੇ ਖੁਸ਼ ਨਹੀਂ ਸੀ। ਉਹ ਆਪਣੇ ਬੱਚਿਆਂ ਵਿੱਚ ਹੀ ਖੁਸ਼ ਰਹਿੰਦੀ। ਜਦੋਂ ਕਿਸਾਨ ਆਪਣੀ ਬੇਟੀ ਪੁੰਨਿਆ ਨੂੰ ਪਿਆਰ ਕਰਦਾ ਤਾਂ ਦੂਜੀ ਪਤਨੀ ਰੂਪਾ ਕਿਸਾਨ ਨਾਲ ਬਹੁਤ ਲੜਾਈ ਕਰਦੀ, ਇਸ ਲਈ ਕਿਸਾਨ ਚੁੱਪ ਹੀ ਰਹਿੰਦਾ। ਜੋ ਵੀ ਰੂਪਾ ਕਹਿੰਦੀ ਉਸ ਨੂੰ ਸੱਚ ਮੰਨ ਲੈਂਦਾ ਸੀ। ਹੌਲੀ ਹੌਲੀ ਸਮਾਂ ਲੰਘਦਾ ਗਿਆ, ਦੋਵੇਂ ਲੜਕੀਆਂ ਜਵਾਨ ਹੋ ਗਈਆਂ।
ਜੋ ਪੁੰਨਿਆ ਸੀ, ਉਹ ਤਾਂ ਬਹੁਤ ਹੀ ਰੱਬ ਨੂੰ ਮੰਨਣ ਵਾਲੀ, ਪੂਜਾ ਪਾਠ ਭਗਤੀ ਕਰਨ ਵਾਲੀ, ਸੁੰਦਰ ਤੇ ਸੁਸ਼ੀਲ ਸੀ ਤੇ ਉਸ ਦੇ ਉਲਟ ਮੱਸਿਆ ਆਪਣੇ ਨਾਮ ਦੀ ਤਰ੍ਹਾਂ ਕਰੂਪ ਤੇ ਸੁਭਾਅ ਦੀ ਬਹੁਤ ਹੀ ਸ਼ਰਾਰਤੀ ਤੇ ਭੈੜੀ ਸੀ। ਪਰ ਕਹਿੰਦੇ ਆ ਨਾ, ਮਾਂ ਲਈ ਕੀ ਸੁੰਦਰ ਤੇ ਕੀ ਬਦਸੂਰਤ, ਉਸ ਨੂੰ ਆਪਣੀ ਔਲਾਦ ਹੀ ਚੰਗੀ ਲੱਗਦੀ ਹੈ। ਜਿਹੜਾ ਲੜਕਾ ਸੀ, ਉਹਦਾ ਨਾਮ ਮੋਹਨ ਸੀ। ਉਹ ਪੁੰਨਿਆ ਨੂੰ ਬਹੁਤ ਪਿਆਰ ਕਰਦਾ ਸੀ। ਉਹਨੂੰ ਆਪਣੀ ਮਤਰੇਈ ਭੈਣ ਨਹੀਂ ਸਮਝਦਾ ਸੀ, ਪਰ ਮੱਸਿਆ ਤੇ ਉਹਦੀ ਮਾਂ ਪੁੰਨਿਆ ਨੂੰ ਬਹੁਤ ਹੀ ਮਾੜਾ ਸਮਝਦੀਆਂ ਸਨ। ਹੁਣ ਦੋਵੇਂ ਲੜਕੀਆਂ ਵਿਆਹ ਦੇ ਯੋਗ ਹੋ ਗਈਆਂ ਸਨ। ਜੋ ਪੁੰਨਿਆ ਸੀ, ਉਹ ਆਂਢੀਆਂ ਗੁਆਂਢੀਆਂ ਸਭ ਦੀ ਬਹੁਤ ਚਹੇਤੀ ਸੀ, ਸਾਰਿਆਂ ਦੀ ਮਦਦ ਕਰਦੀ ਸੀ। ਕਿਸਾਨ ਨੇ ਕਿਹਾ, ਪੁੰਨਿਆ ਦਾ ਵਿਆਹ ਕਰਨਾ ਚਾਹੁੰਦਾ ਹਾਂ। ਤਾਂ ਕਿਸਾਨ ਦੀ ਪਤਨੀ ਨੇ ਕਿਹਾ, ਲੜਕੀਆਂ ਦਾ ਵਿਆਹ ਤਾਂ ਬਾਅਦ ਚ ਕਰਾਂਗੇ, ਪਹਿਲਾਂ ਪੁੱਤਰ ਦਾ ਵਿਆਹ ਕਰ ਲਈਏ, ਘਰ ਵਿੱਚ ਨੂੰਹ ਲੈ ਆਈਏ, ਕਿਉਂਕਿ ਲੜਕਾ ਵੀ ਜਵਾਨ ਸੀ। ਤਾਂ ਉਹਨਾਂ ਨੇ ਘਰ ਵਿੱਚ ਆਪਣੇ ਬੇਟੇ ਦੀ ਸ਼ਾਦੀ ਕੀਤੀ। ਜਿਹੜੀ ਨੂੰਹ ਆਈ, ਉਹ ਪੁੰਨਿਆ ਨਾਲ ਬਹੁਤ ਹੀ ਖੁਸ਼ ਰਹਿੰਦੀ ਸੀ। ਪੁੰਨਿਆ ਵੀ ਆਪਣੀ ਭਾਬੀ ਦਾ ਪੂਰਾ ਖਿਆਲ ਰੱਖਦੀ, ਉਸਦੇ ਕੰਮ ਵਿੱਚ ਹੱਥ ਵਟਾਉਂਦੀ, ਹਰ ਤਰ੍ਹਾਂ ਦੀ ਮਦਦ ਕਰਦੀ। ਇਸ ਦੇ ਉਲਟ ਮੱਸਿਆ ਆਪਣੀ ਭਾਬੀ ਦੇ ਕਿਸੇ ਵੀ ਕੰਮ ਵਿੱਚ ਹੱਥ ਨਹੀਂ ਵਟਾਉਂਦੀ ਸੀ ਤੇ ਉਲਟਾ ਭਾਬੀ ਤੇ ਰੋਹਬ ਝਾੜਦੀ ਸੀ। ਭਾਬੀ ਤਾਂ ਪੁੰਨਿਆ ਵੱਲ ਜ਼ਿਆਦਾ ਲਗਾਅ ਪੁੰਨਿਆ ਵੱਲ ਜ਼ਿਆਦਾ ਹੋ ਗਿਆ ਤੇ ਮੱਸਿਆ ਨੂੰ ਘੱਟ ਪਸੰਦ ਕਰਨ ਲੱਗੀ। ਤਾਂ ਜੋ ਮਾਂ ਬੇਟੀ ਨੂੰ ਇਹ ਬਹੁਤ ਹੀ ਬੁਰਾ ਲੱਗਦਾ ਸੀ। ਇਹਦਾ ਕਰਕੇ ਪੁੰਨਿਆ ਨੂੰ ਹੋਰ ਵੀ ਤਾਅਨੇ ਸਹਿਣੇ ਪੈਂਦੇ ਸੀ। ਹੁਣ ਕਿਸਾਨ ਨੇ ਦੋਵਾਂ ਲੜਕੀਆਂ ਵਿਆਹ ਦੇ ਯੋਗ ਹੋਣ ਕਰਕੇ ਕੋਈ ਵਧੀਆ ਜਿਹਾ ਵਰ ਵੇਖ ਕੇ ਇਹਨਾਂ ਦਾ ਵਿਆਹ ਕਰ ਦਿੰਦਾ ਹਾਂ, ਇਸ ਬਾਰੇ ਸੋਚਣ ਲੱਗਾ। ਪਰ ਮਤਰੇਈ ਮਾਂ ਬਿਲਕੁਲ ਵੀ ਨਹੀਂ ਚਾਹੁੰਦੀ ਸੀ ਕਿ ਪੁੰਨਿਆ ਕਿਸੇ ਵਧੀਆ ਘਰ ਜਾਵੇ। ਉਹ ਕਿਸਾਨ ਨੂੰ ਕਹਿਣ ਲੱਗੀ, ਜੇ ਪੁੰਨਿਆ ਵਾਸਤੇ ਵਧੀਆ ਘਰ ਵੇਖੋਗੇ ਤਾਂ ਦਾਜ ਦਹੇਜ ਕਿੱਥੋਂ ਲਿਆਵਾਂਗੇ? ਸਾਡੇ ਦੋ ਲੜਕੀਆਂ, ਅਸੀਂ ਇਹਨਾਂ ਨੂੰ ਕਿਵੇਂ ਕਰਾਂਗੇ? ਇਸ ਤਰ੍ਹਾਂ ਕਰੋ, ਪੁੰਨਿਆ ਵਾਸਤੇ ਕੋਈ ਸਧਾਰਨ ਜਿਹਾ ਘਰ ਵੇਖ ਲਓ, ਉਹ ਗਰੀਬ ਘਰ ਜਾ ਕੇ ਵੀ ਨਿਭਾ ਲਊਗੀ, ਸਾਨੂੰ ਜ਼ਿਆਦਾ ਖਰਚਾ ਵੀ ਨਹੀਂ ਕਰਨਾ ਪਵੇਗਾ। ਕਿਸਾਨ ਨੇ ਆਪਣੀ ਘਰਵਾਲੀ ਦੀ ਗੱਲ ਮੰਨ ਲਈ ਤੇ ਇੱਕ ਦੂਜੇ ਪਿੰਡ ਵਿੱਚ ਇੱਕ ਗਰੀਬ ਘਰ ਦੇ ਲੜਕੇ ਨਾਲ ਰਿਸ਼ਤਾ ਪੱਕਾ ਕਰ ਦਿੱਤਾ। ਜਦੋਂ ਰਿਸ਼ਤਾ ਪੱਕਾ ਕਰਕੇ ਕਿਸਾਨ ਘਰੇ ਆਇਆ ਤਾਂ ਉਹਨੇ ਆਪਣੀ ਪਤਨੀ ਨੂੰ ਦੱਸਿਆ ਕਿ ਉਸਨੇ ਪੁੰਨਿਆ ਦਾ ਰਿਸ਼ਤਾ ਤੈਅ ਕਰ ਦਿੱਤਾ। ਇਹ ਸੁਣ ਕੇ ਰੂਪਾ ਬਹੁਤ ਖੁਸ਼ ਹੋਈ, ਬੋਲੀ, ਮੇਰੀ ਇੱਕ ਗੱਲ ਹੋਰ ਮੰਨ ਲਓ, ਤੁਸੀਂ ਮੱਸਿਆ ਦਾ ਰਿਸ਼ਤਾ ਕਿਸੇ ਵਧੀਆ ਘਰ ਵਿੱਚ ਕਰ ਦਿਓ। ਇਹ ਸੁਭਾਅ ਦੀ ਬਹੁਤ ਤੇਜ਼ ਤੇ ਅੜੀਅਲ ਆ। ਦੋਵੇਂ ਭੈਣਾਂ ਦਾ ਇੱਕ ਦਿਨ ਵਿਆਹ ਕਰ ਦੇਵਾਂਗੇ, ਬਹੁਤ ਸਾਰੇ ਖਰਚੇ ਘੱਟ ਜਾਣਗੇ, ਸਾਨੂੰ ਆਪਣੀ ਜੋ ਵੀ ਸਹੂਲਤ ਦੇ ਮੁਤਾਬਕ ਆਪਾਂ ਕਰ ਲਵਾਂਗੇ। ਪਤਨੀ ਦੀ ਇਹ ਗੱਲ ਕਿਸਾਨ ਨੂੰ ਵਧੀਆ ਲੱਗੀ। ਉਸਨੇ ਪੁੰਨਿਆ ਦਾ ਰਿਸ਼ਤਾ ਕੀਤਾ ਸੀ, ਉਸੇ ਪਿੰਡ ਹੀ ਇੱਕ ਸੇਠ ਦੇ ਘਰ ਮੁੰਡੇ ਨਾਲ ਮੱਸਿਆ ਦਾ ਰਿਸ਼ਤਾ ਵੀ ਤੈਅ ਕਰ ਦਿੱਤਾ। ਹੁਣ ਪੁੰਨਿਆ ਦੀ ਮਤਰੇਈ ਮਾਂ ਬਹੁਤ ਖੁਸ਼ ਸੀ ਕਿ ਮੇਰੀ ਧੀ ਤਾਂ ਬੜੇ ਠਾਠ ਬਾਠ ਨਾਲ ਰਹੂਗੀ ਤੇ ਪੁੰਨਿਆ ਜੋ ਮਤਰੇਈ ਸੀ ਉਹ ਦੁੱਖ ਭੋਗੂ। ਪਰ ਪੁੰਨਿਆ ਦੀ ਭਾਬੀ ਨੂੰ ਬੜਾ ਹੀ ਅਜੀਬ ਜਿਹਾ ਲੱਗਿਆ। ਉਹਨੇ ਕਿਹਾ, ਤੁਸੀਂ ਇਹ ਸਭ ਸਹੀ ਨਹੀਂ ਕੀਤਾ। ਪਰ ਸੱਸ ਅੱਗੇ ਵਿਚਾਰੀ ਦੀ ਚੱਲਦੀ ਨਹੀਂ ਸੀ, ਇਸ ਲਈ ਉਹ ਚੁੱਪ ਰਹੀ। ਉਹ ਕੁਝ ਨਹੀਂ ਕਰ ਸਕਦੀ ਸੀ। ਦੋਵਾਂ ਦੀ ਬਰਾਤ ਇੱਕ ਦਿਨ ਆਈ। ਮੱਸਿਆ ਦੇ ਲਈ ਕਿਸਾਨ ਤੇ ਉਹਦੀ ਪਤਨੀ ਨੇ ਆਪਣੀ ਹੈਸੀਅਤ ਤੋਂ ਵੱਧ ਕੇ ਦਹੇਜ ਦਿੱਤਾ ਤੇ ਵਿਚਾਰੀ ਪੁੰਨਿਆ ਨੂੰ ਬਿਨਾਂ ਦਾਜ ਦਹੇਜ ਦੇ ਕੁਝ ਵੀ ਨਾ ਦਿੱਤਿਆਂ ਵਿਦਾ ਕਰ ਦਿੱਤਾ। ਪੁੰਨਿਆ ਨੇ ਆਪਣੇ ਢੰਗ ਵਿਵਹਾਰ ਨਾਲ ਸਹੁਰਿਆਂ ਦਾ ਦਿਲ ਜਿੱਤ ਲਿਆ। ਉਹ ਗਰੀਬ ਜ਼ਰੂਰ ਸੀ, ਉਹਨਾਂ ਨੇ ਦਿਲ ਤੋਂ ਪੁੰਨਿਆ ਨੂੰ ਅਪਣਾਇਆ ਹੋਇਆ ਸੀ। ਪੁੰਨਿਆ ਵੱਡਿਆਂ ਦੀ ਇੱਜ਼ਤ ਕਰਦੀ, ਸੱਸ ਸਹੁਰੇ ਦਾ ਪੂਰਾ ਧਿਆਨ ਕਰਦੀ ਤੇ ਆਪਣੇ ਘਰ ਵਾਲੇ ਦਾ ਵੀ ਪੂਰਾ ਖਿਆਲ ਰੱਖਦੀ। ਘਰ ਦਾ ਸਾਰਾ ਕੰਮ ਕਰਦੀ। ਉਹਦੇ ਘਰ ਵਿੱਚ ਸੁੱਖ ਸ਼ਾਂਤੀ ਤੇ ਦੋਵੇਂ ਸਮੇਂ ਪੂਜਾ ਪਾਠ ਕਰਦੀ। ਗਰੀਬ ਹੋਣ ਕਰਕੇ ਥੋੜ੍ਹੇ ਜਿਹੇ ਨਾਲ ਵੀ ਗੁਜ਼ਾਰਾ ਕਰ ਲੈਂਦੀ। ਉਧਰ ਮੱਸਿਆ ਜੋ ਸੇਠ ਦੇ ਘਰ ਵਿਆਹੀ ਸੀ, ਉਹਦੇ ਤਾਂ ਠਾਠ ਹੀ ਵੱਖਰੇ ਸੀ। ਉਹ ਘਰ ਵਿੱਚ ਨੌਕਰ ਚਾਕਰ ਲੱਗੇ ਹੋਏ ਸੀ, ਪਰ ਫਿਰ ਵੀ ਉਹ ਪੁੰਨਿਆ ਤੋਂ ਜਲ ਮੱਚਦੀ ਸੀ। ਇੱਕ ਦਿਨ ਉਸਨੇ ਮੱਸਿਆ ਨੇ ਆਪਣੇ ਘਰ ਵਿੱਚ ਕੀਰਤਨ ਰੱਖਿਆ। ਸਾਰੇ ਪਿੰਡ ਵਿੱਚ ਸੱਦਾ ਦਿੱਤਾ, ਪਰ ਪੁੰਨਿਆ ਨੂੰ ਉਹਨੇ ਨਹੀਂ ਬੁਲਾਇਆ। ਪੁੰਨਿਆ ਦੀ ਗੁਆਂਢਣ ਜਦੋਂ ਕੀਰਤਨ ਵਿੱਚ ਜਾਣ ਲੱਗੀ ਤਾਂ ਉਹਨੇ ਕਿਹਾ, ਪੁੰਨਿਆ ਭੈਣੇ, ਤੁਸੀਂ ਵੀ ਚੱਲੋ, ਤੁਹਾਡੀ ਭੈਣ ਦੇ ਘਰ ਕੀਰਤਨ ਹੈ। ਪੁੰਨਿਆ ਨੇ ਕਿਹਾ, ਮੇਰੀ ਭੈਣ ਨੇ ਮੈਨੂੰ ਸੱਦਾ ਨਹੀਂ ਦਿੱਤਾ, ਬਿਨਾਂ ਦੱਸੇ ਸੱਦੇ ਕਿਵੇਂ ਜਾ ਸਕਦੀ ਹਾਂ? ਗੁਆਂਢਣ ਨੇ ਕਿਹਾ, ਭੈਣ, ਕੀਰਤਨ ਵਿੱਚ ਸੱਦੇ ਦੀ ਲੋੜ ਨਹੀਂ ਹੁੰਦੀ, ਜਿੰਨਾ ਆਪਾਂ ਭਜਨ ਕੀਰਤਨ ਵਿੱਚ ਜਾਂਦੇ ਹਾਂ ਉਨਾ ਹੀ ਜ਼ਿਆਦਾ ਪੁੰਨ ਮਿਲਦਾ ਹੈ। ਅੱਗੋਂ ਪੁੰਨਿਆ ਹੋਈ ਧਾਰਮਿਕ ਵਿਚਾਰਾਂ ਵਾਲੀ, ਉਹ ਗੁਆਂਢਣ ਦੀਆਂ ਗੱਲਾਂ ਸੁਣ ਕੇ ਤਿਆਰ ਹੋ ਗਈ ਤੇ ਆਪਣੀ ਭੈਣ ਦੇ ਘਰ ਪਹੁੰਚ ਗਈ। ਜਦੋਂ ਭੈਣ ਦੇ ਘਰ ਪਹੁੰਚੀ ਤਾਂ ਭੈਣ ਉਸ ਨੂੰ ਵੇਖ ਕੇ ਬਹੁਤ ਹੀ ਬੁਰਾ ਭਲਾ ਕਹਿਣ ਲੱਗੀ, ਮੈਂ ਤਾਂ ਤੈਨੂੰ ਬੁਲਾਇਆ ਹੀ ਵੀ ਨਹੀਂ, ਫਿਰ ਤੂੰ ਕਿਉਂ ਆ ਗਈ? ਪੁੰਨਿਆ ਨੇ ਕਿਹਾ, ਮੈਂ ਤਾਂ ਪੂਜਾ ਪਾਠ ਕਰਕੇ ਤੇਰੇ ਘਰ ਆ ਗਈ। ਮੱਸਿਆ ਨੇ ਕਿਹਾ, ਜੇ ਤੂੰ ਆ ਹੀ ਗਈ ਆਂ ਤਾਂ ਚੁੱਪ ਕਰਕੇ ਇੱਕ ਕੋਨੇ ਵਿੱਚ ਬੈਠ ਜਾ, ਕਿਸੇ ਨੂੰ ਕੁਝ ਨਹੀਂ ਕਹਿਣਾ। ਉਹ ਵਿਚਾਰੀ ਚੁੱਪਚਾਪ ਇੱਕ ਪਾਸੇ ਬੈਠ ਗਈ। ਪੁੰਨਿਆ ਧਾਰਮਿਕ ਵਿਚਾਰਾਂ ਵਾਲੀ ਸੀ। ਜਦੋਂ ਭਜਨ ਬੰਦਗੀ ਹੋਈ ਤਾਂ ਉਹ ਮਗਨ ਹੋ ਗਈ। ਜਦੋਂ ਕੀਰਤਨ ਖਤਮ ਹੋਇਆ ਤਾਂ ਸਾਰਿਆਂ ਨੂੰ ਪ੍ਰਸ਼ਾਦ ਦਿੱਤਾ ਗਿਆ, ਪਰ ਮੱਸਿਆ ਨੇ ਪੁੰਨਿਆ ਨੂੰ ਪ੍ਰਸ਼ਾਦ ਨਾ ਦਿੱਤਾ ਤਾਂ ਉਸ ਦਾ ਬੜਾ ਹੀ ਅਪਮਾਨ ਕੀਤਾ। ਕਹਿਣ ਲੱਗੇ, ਕਿੰਨੇ ਢੀਠ ਲੋਕ ਆ, ਬਿਨਾਂ ਸੱਦੇ ਹੀ ਆ ਜਾਂਦੇ। ਅਪਮਾਨ ਦਾ ਘੁੱਟ ਪੀ ਕੇ ਪੁੰਨਿਆ ਆਪਣੇ ਘਰ ਆ ਗਈ। ਪਰ ਅੱਜ ਉਸ ਨੂੰ ਆਪਣੀ ਛੋਟੀ ਭੈਣ ਮੱਸਿਆ ਦੀਆਂ ਗੱਲਾਂ ਸੂਲਾਂ ਤਰ੍ਹਾਂ ਚੁੱਭਦੀਆਂ ਸੀ। ਉਹ ਘਰ ਆ ਕੇ ਬਹੁਤ ਰੋਈ ਤੇ ਘਰ ਵਾਲਿਆਂ ਨੂੰ ਰੋਟੀ ਖਵਾਈ ਤੇ ਵਿਚਾਰੀ ਮਨ ਹੀ ਮਨ ਵਿੱਚ ਬੜਾ ਦੁਖੀ ਹੋਈ। ਉਹ ਆਪਣੇ ਘਰ ਵਾਲੇ ਨੂੰ ਕਹਿਣ ਲੱਗੀ, ਅੱਜ ਮੇਰਾ ਮਨ ਬਹੁਤ ਹੀ ਉਦਾਸ ਹੈ, ਮੈਂ ਪੇਕੇ ਜਾਣਾ ਚਾਹੁੰਦੀ ਹਾਂ, ਤੁਸੀਂ ਬੱਚਿਆਂ ਨੂੰ ਵੇਖ ਲੈਣਾ, ਮੈਂ ਸਵੇਰੇ ਜਲਦੀ ਆ ਜਾਊਂਗੀ। ਅੱਖਾਂ ਨਾਲ ਉਸਨੇ ਆਪਣੇ ਸੱਸ ਸਹੁਰੇ ਤੇ ਪਤੀ ਤੋਂ ਆਗਿਆ ਲੈ ਕੇ ਪੇਕੇ ਘਰ ਤੁਰ ਪਈ। ਜਿਹੜੀ ਪੁੰਨਿਆ ਦੀ ਭਾਬੀ ਸੀ, ਉਹ ਬਹੁਤ ਹੀ ਉਸਦੀ ਮਦਦ ਕਰਦੀ ਸੀ ਤੇ ਪੁੰਨਿਆ ਜਦੋਂ ਵੀ ਦੁਖੀ ਹੁੰਦੀ ਆਪਣੀ ਭਾਬੀ ਕੋਲ ਜਾਂਦੀ ਤੇ ਉਸਦੀ ਭਾਬੀ ਉਸਦਾ ਪੂਰਾ ਸਹਿਯੋਗ ਦਿੰਦੀ ਸੀ। ਹੁਣ ਪੁੰਨਿਆ ਵਿਚਾਰੀ ਪੈਦਲ ਹੀ ਆਪਣੇ ਪੇਕਿਆਂ ਘਰ ਨੂੰ ਤੁਰ ਪਈ। ਤੁਰਦੀ ਤੁਰਦੀ ਜੰਗਲ ਦੇ ਰਸਤੇ ਜਾਂਦੀ ਪਈ ਸੀ। ਫਿਰ ਉਹਨੇ ਵੇਖਿਆ ਇੱਕ ਔਰਤ ਬੈਠੀ ਹੋਈ ਸੀ। ਉਹ ਬਹੁਤ ਹੀ ਬੁੱਢੀ ਸੀ, ਉਹਦੇ ਚਿੱਟੇ ਵਾਲ ਸੀ। ਉਹ ਬੁੱਢੀ ਔਰਤ ਨੂੰ ਕਹਿਣ ਲੱਗੀ, ਧੀਏ, ਮੈਂ ਬਹੁਤ ਲਾਚਾਰ ਹਾਂ, ਮੇਰੇ ਵਾਲ ਖੁੱਲ ਗਿਆ, ਇਹਨਾਂ ਨੂੰ ਬੰਨ੍ਹ ਦੇ, ਮੈਨੂੰ ਇਹਨਾਂ ਨਾਲ ਬਹੁਤ ਗਰਮੀ ਲੱਗਦੀ ਹੈ। ਉਹ ਧਾਰਮਿਕ ਵਿਚਾਰਾਂ ਵਾਲੀ ਸੀ। ਉਹਨੇ ਕਿਹਾ, ਪੁੰਨਿਆ ਨੂੰ ਉਸ ਮਾਤਾ ਤੇ ਦਇਆ ਆ ਗਈ। ਉਹਨੇ ਬੁੱਢੀ ਮਾਈ ਦੇ ਵਾਲਾਂ ਤੇ ਤੇਲ ਲਾ ਕੇ ਚੰਗੀ ਤਰ੍ਹਾਂ ਸਿਰ ਵਾਹ ਦਿੱਤਾ। ਮਾਂ ਕਹਿਣ ਲੱਗੀ, ਮੇਰਾ ਜਿਹੜਾ ਤੁਲਸੀ ਦਾ ਚਬੂਤਰਾ ਹੈ ਉਹ ਵੀ ਬੜੀ ਗੰਦਗੀ ਆ, ਉਸ ਨੂੰ ਵੀ ਸਾਫ਼ ਕਰ ਦੇ। ਤਾਂ ਉਸਨੇ ਉਸ ਨੂੰ ਵੀ ਸਾਫ਼ ਕਰ ਦਿੱਤਾ। ਫਿਰ ਉਸਨੇ ਕਿਹਾ, ਹੁਣ ਮੈਨੂੰ ਮਾਂ ਆਗਿਆ ਦਿਓ, ਮੈਂ ਆਪਣੇ ਪੇਕੇ ਘਰ ਜਾ ਰਹੀ ਹਾਂ। ਬੁੱਢੀ ਮਾਈ ਤੋਂ ਆਸ਼ੀਰਵਾਦ ਲੈ ਕੇ ਉਹ ਖੁਸ਼ੀ ਖੁਸ਼ੀ ਅੱਗੇ ਚਲੀ ਗਈ। ਅੱਗੇ ਗਈ ਤਾਂ ਉਹਨੇ ਵੇਖਿਆ ਇੱਕ ਬੁੱਢਾ ਬਾਬਾ ਲੰਮੇ ਲੰਮੇ ਵਾਲਾਂ ਵਾਲਾ ਬੜੇ ਹੀ ਬੇਢੰਗ ਜਿਹਾ ਰੂਪ ਕਰਕੇ ਬੈਠਾ ਹੋਇਆ ਸੀ। ਉਹ ਪੁੰਨਿਆ ਨੂੰ ਵੇਖ ਕੇ ਕਹਿਣ ਲੱਗਾ, ਧੀਏ, ਤੂੰ ਮੈਨੂੰ ਧਾਰਮਿਕ ਵਿਚਾਰਾਂ ਵਾਲੀ ਲੱਗਦੀ ਏ, ਕਿਉਂਕਿ ਰੱਬ ਪਰਖਦਾ ਸੀ ਉਸ ਨੂੰ। ਉਹ ਬਾਬਾ ਬੋਲਿਆ, ਬੇਟੀ, ਮੈਂ ਬਹੁਤ ਹੀ ਪਿਆਸਾ, ਮੈਨੂੰ ਬਹੁਤ ਪਿਆਸ ਲੱਗੀ ਹੈ, ਮੈਨੂੰ ਪਾਣੀ ਚਾਹੀਦਾ ਹੈ। ਬੋਲੀ, ਬਾਬਾ, ਮੈਂ ਹੁਣੇ ਪਾਣੀ ਲਿਆਈ। ਉਸ ਬਾਬੇ ਨੇ ਪਾਣੀ ਪੀਤਾ ਤੇ ਕਿਹਾ, ਮੇਰੇ ਪੈਰਾਂ ਤੇ ਕਿੰਨੇ ਜ਼ਖਮ ਹੋ ਗਏ ਆ, ਮੱਖੀਆਂ ਫਿਰਦੀਆਂ ਏ, ਮੈਂ ਬਹੁਤ ਬੁੱਢਾ, ਇਹਨਾਂ ਜ਼ਖਮਾਂ ਦੇ ਕੋਲ ਕੋਈ ਕੱਪੜੇ ਨਾਲ ਸਾਫ਼ ਕਰ ਦੇ, ਮੇਰੇ ਜ਼ਖਮਾਂ ਨੂੰ ਧੋ ਦੇ। ਉਸਨੇ ਪਾਣੀ ਨਾਲ ਬਾਬੇ ਦੇ ਜ਼ਖਮ ਸਾਫ਼ ਕੀਤੇ ਤੇ ਆਪਣਾ ਹੀ ਕੱਪੜਾ ਪਾੜ ਕੇ ਪੱਟੀ ਬੰਨ੍ਹ ਦਿੱਤੀ ਤੇ ਖੁਸ਼ੀ ਨਾਲ ਆਸ਼ੀਰਵਾਦ ਲੈ ਕੇ ਅੱਗੇ ਗਈ ਚਲੀ। ਅੱਗੇ ਇੱਕ ਮੰਦਰ, ਉੱਥੇ ਇੱਕ ਬੁੱਢੀ ਔਰਤ ਬੈਠੀ ਤੇ ਕਹਿਣ ਲੱਗੀ, ਬੇਟਾ, ਮੈਂ ਬੜੀ ਬੁੱਢੀ ਆ, ਮੰਦਰ ਦੀ ਮੇਰੇ ਤੋਂ ਸਫਾਈ ਨਹੀਂ ਹੁੰਦੀ, ਜੇ ਤੂੰ ਚਾਹਵੇਂ ਤਾਂ ਇਸ ਨੂੰ ਸਾਫ਼ ਕਰ ਦੇ। ਤਾਂ ਪੁੰਨਿਆ ਨੇ ਉਸ ਬੁੱਢੀ ਮਾਂ ਦੇ ਕਹਿਣ ਤੇ ਮੰਦਰ ਦੀ ਸਾਫ਼ ਸਫਾਈ ਕਰ ਦਿੱਤੀ ਤੇ ਉਸ ਮਾਂ ਦੇ ਪੈਰ ਹੱਥ ਘੁੱਟ ਦਿੱਤੇ ਤੇ ਅੱਗੇ ਚਲੀ ਗਈ। ਉਹਦੇ ਪੇਕੇ ਪਿੰਡ ਜਾਣ ਲਈ ਗੰਗਾ ਨਦੀ ਪੈਂਦੀ ਸੀ। ਗੰਗਾ ਨਦੀ ਦੇ ਬਾਹਰ ਇੱਕ ਮਾਈ ਹੋਰ ਮਿਲ ਗਈ। ਮਾਈ ਨੇ ਕਿਹਾ, ਧੀਏ, ਮੇਰੇ ਸਿਰ ਵਿੱਚ ਬਹੁਤ ਹੀ ਜੂਆਂ ਪਈਆਂ ਨੇ, ਮੇਰੇ ਤੋਂ ਸਾਫ਼ ਸਫਾਈ ਨਹੀਂ ਹੁੰਦੀ। ਤਾਂ ਪੁੰਨਿਆ ਨੇ ਉਸ ਦੀ ਸਾਫ਼ ਸਫਾਈ ਕਰਕੇ ਤੇ ਗੰਗਾ ਦੀ ਘਾਟ ਦੇ ਆਸ-ਪਾਸ ਵੀ ਜੋ ਗੰਦਗੀ ਸੀ ਸਾਫ਼ ਕਰ ਦਿੱਤੀ। ਤਾਂ ਉਹਨੇ ਮਾਈ ਨੇ ਪੁੱਛਿਆ, ਬੇਟਾ ਤੂੰ ਕਿੱਥੇ ਜਾ ਰਹੀ ਹੈ? ਤਾਂ ਉਹਨੇ ਸਾਰੀ ਗੱਲ ਦੱਸੀ ਕਿ ਮੈਂ ਆਪਣੀ ਭਾਬੀ ਨੂੰ ਮਿਲਣ ਜਾ ਰਹੀ ਹਾਂ। ਉਸਨੇ ਉਸਨੂੰ ਬੇੜੀ ਦਿੱਤੀ ਤੇ ਕਿਹਾ, ਤੂੰ ਬੇੜੀ ਤੇ ਚਲੀ ਜਾਓ। ਆਪਦੀ ਭਾਬੀ ਕੋਲ ਆ ਗਈ। ਉਹਨੇ ਅੱਜ ਭਾਬੀ ਨੂੰ ਕੋਈ ਵੀ ਮੱਸਿਆ ਦੀ ਗੱਲ ਨਾ ਦੱਸੀ। ਜੋ ਜੋ ਉਹਦੇ ਘਰ ਉਸਦੀ ਬੇਅਦਬੀ ਹੋਈ ਸੀ, ਉਹਨੇ ਉਹ ਸਭ ਕੁਛ ਕਿਸੇ ਨੂੰ ਨਾ ਦੱਸੀ। ਭਾਬੀ ਨੂੰ ਮਿਲੀ, ਭਤੀਜੇ ਭਤੀਜੀਆਂ ਨੂੰ ਮਿਲੀ ਤੇ ਆਪਣੇ ਬਾਪ ਤੇ ਆਪਣੀ ਮਤਰੇਈ ਮਾਂ ਨੂੰ ਮਿਲੀ। ਮਤਰੇਈ ਮਾਂ ਨੂੰ ਵੇਖ ਕੇ ਗੁੱਸਾ ਚੜ੍ਹ ਗਿਆ ਤੇ ਤਾਅਨੇ ਸੁਣਾਉਣ ਲੱਗੀ, ਪਤੀ ਦੇ ਘਰ ਵੀ ਤੇ ਨਿਭਦੀ ਨਹੀਂ, ਜਦੋਂ ਵੇਖੋ ਮੂੰਹ ਚੁੱਕ ਕੇ ਤੁਰ ਆਉਂਦੀ ਆ। ਭਾਬੀ ਬੋਲੀ, ਕੋਈ ਗੱਲ ਨਹੀਂ ਮਾਂ ਜੀ, ਬੇਟੀਆਂ ਤਾਂ ਆਪਣੇ ਪੇਕਿਆਂ ਤੇ ਹੀ ਆਉਂਦੀਆਂ ਨੇ, ਆਪਣੇ ਕੋਲ ਹੀ ਆਊਗੀ। ਭਾਬੀ ਦੇ ਨਾਲ ਰਲ ਕੇ ਸਾਰਾ ਕੰਮ ਕੀਤਾ ਤੇ ਭਾਬੀ ਤੋਂ ਖੁਸ਼ੀ-ਖੁਸ਼ੀ ਉਹਦਾ ਹਾਲ ਚਾਲ ਪੁੱਛਿਆ ਤੇ ਦੋਨੇ ਖੁਸ਼ ਹੋ ਗਈਆਂ। ਅਗਲੇ ਦਿਨ ਉਹ ਬੋਲੀ, ਮੈਂ ਰਾਤ ਰਹਿ ਲਈ ਆ ਭਾਬੀ, ਹੁਣ ਮੈਨੂੰ ਆਗਿਆ ਦਿਓ, ਮੈਂ ਆਪਣੇ ਸਹੁਰਿਆਂ ਤੇ ਜਾਂਦੀ ਹਾਂ। ਤਾਂ ਉਹਨੇ ਕਿਹਾ, ਮੈਨੂੰ ਤੁਹਾਨੂੰ ਵੇਖ ਕੇ ਬਹੁਤ ਵਧੀਆ ਲੱਗਿਆ, ਕੋਈ ਗੱਲ ਵੀ ਨਾ ਦੱਸੀ। ਜਾਣ ਲੱਗਿਆ ਉਹਨੇ ਭਾਬੀ ਨੇ ਕਿਹਾ, ਖਾਲੀ ਹੱਥ ਘਰੋਂ ਨਹੀਂ ਜਾਈਦਾ। ਉਹਨੂੰ ਇੱਕ ਸਾੜੀ ਦਿੱਤੀ। ਫਿਰ ਉਹ ਆਪਣੇ ਘਰ ਨੂੰ ਚੱਲ ਪਈ ਤੇ ਜਾਂਦਿਆਂ ਉਸਨੂੰ ਉਹ ਗੰਗਾ ਤੇ ਪਹੁੰਚੀ ਤਾਂ ਗੰਗਾ ਮਾਈ ਨੇ ਕਿਹਾ, ਧੀਏ, ਤੂੰ ਉਹ ਜੋ ਕੱਲ੍ਹ ਮੇਰੀ ਸੇਵਾ ਕਰਕੇ ਗਈ ਸੀ, ਇਹ ਮੇਰੇ ਕੋਲ ਥੋੜ੍ਹੀ ਜਿਹੀ ਰੇਤ ਆ, ਇਹ ਲੈ ਜਾ। ਉਹਨੇ ਝੋਲੀ ਅੱਡੀ ਤੇ ਰੇਤ ਪਵਾ ਲਈ ਤੇ ਆਸ਼ੀਰਵਾਦ ਸਮਝ ਕੇ ਲੈ ਗਈ। ਫਿਰ ਅੱਗੇ ਗਈ ਤਾਂ ਪਾਰਵਤੀ ਮਾਈ ਮੰਦਿਰ ਵਿੱਚ ਮਿਲੀ। ਉਹ ਪਾਰਵਤੀ ਮਾਈ ਸੀ। ਉਹਨੇ ਕਿਹਾ, ਧੀਏ, ਤੂੰ ਕੱਲ੍ਹ ਵਾਲੀ ਹੈ ਜੋ ਮੇਰੀ ਸੇਵਾ ਕਰਕੇ ਗਈ ਸੀ? ਤਾਂ ਉਹਨੇ ਕਿਹਾ ਕਿ ਮੇਰੇ ਕੋਲ ਤਾਂ ਇਹ ਅੰਗਾਰੇ ਆ, ਤੂੰ ਇਹ ਲੈ ਲਾ। ਉਸਨੇ ਉਹ ਵੀ ਝੋਲੀ 'ਚ ਪਵਾ ਲਿਆ ਤੇ ਅੱਗੇ ਚਲੀ ਗਈ। ਫਿਰ ਉਸਨੂੰ ਉਹ ਬਾਬਾ ਜੋ ਸ਼ਿਵ ਜੀ ਭਗਵਾਨ ਸੀ, ਉਹਦੀ ਸੇਵਾ ਕੀਤੀ, ਉਹਨੂੰ ਮਿਲੀ, ਧੀਏ, ਤੂੰ ਕੱਲ੍ਹ ਵਾਲੀ ਹੈ? ਤਾਂ ਉਹਨੇ ਕਿਹਾ, ਹਾਂਜੀ। ਉਹਨੇ ਕਿਹਾ, ਹੁਣ ਠੀਕ ਹੋ? ਉਹਨੇ ਕਿਹਾ, ਮੈਂ ਬਿਲਕੁਲ ਠੀਕ ਆ, ਮੇਰੇ ਕੋਲ ਥੋੜ੍ਹੀ ਜਿਹੀ ਸਵਾਹ ਆ, ਇਹ ਤੂੰ ਲੈ ਜਾ। ਪੁੰਨਿਆ ਨੇ ਝੋਲੀ ਅੱਡੀ ਤੇ ਸਵਾਹ ਲੈ ਕੇ ਅੱਗੇ ਤੁਰ ਗਈ। ਫਿਰ ਉਹ ਤੁਲਸੀ ਮਾਤਾ ਮਿਲੀ, ਧੀਏ, ਤੂੰ ਕੱਲ੍ਹ ਵਾਲੀ ਹੈ? ਤੇ ਉਹਨੇ ਕਿਹਾ, ਹਾਂ ਮਾਂ, ਮੈਂ ਕੱਲ੍ਹ ਵਾਲੀ ਹਾਂ, ਤੂੰ ਮੇਰੀ ਇੰਨਾ ਸੇਵਾ ਕੀਤੀ, ਮੇਰੇ ਕੋਲ ਹੋਰ ਤਾਂ ਕੁਛ ਨਹੀਂ ਆ। ਥੋੜ੍ਹੀ ਜਿਹੀ ਤੁਲਸੀ ਤੋੜ ਕੇ ਪੁੰਨਿਆ ਨੂੰ ਦੇ ਦਿੱਤੀ ਤੇ ਉਹ ਝੋਲੀ ਅੱਡ ਕੇ ਪਵਾ ਕੇ ਘਰੇ ਚਲੀ ਗਈ। ਉਹਨੇ ਸਾਰੀ ਪੋਟਲੀ ਬਣਾਈ ਤੇ ਘਰ ਦੇ ਇੱਕ ਕੋਨੇ ਵਿੱਚ ਰੱਖ ਦਿੱਤੀ ਤੇ ਸ਼ਾਮ ਹੋ ਗਈ। ਆਪਣੇ ਘਰ ਦੇ ਕੰਮਾਂ ਵਿੱਚ ਲੱਗ ਗਈ, ਬੱਚਿਆਂ ਲਈ ਰੋਟੀ ਪਾਣੀ ਬਣਾਇਆ, ਸਾਫ਼ ਸਫਾਈ ਕੀਤੀ, ਸੱਸ ਸਹੁਰੇ ਨੂੰ ਖਵਾਇਆ ਤੇ ਆਪਣੇ ਘਰ ਵਾਲੇ ਨੂੰ ਖਵਾਇਆ ਤੇ ਖੁਦ ਰੋਟੀ ਖਾਧੀ ਤੇ ਸੌਂ ਗਏ। ਜਦੋਂ ਸਵੇਰੇ ਉੱਠੀ ਤਾਂ ਪੁੰਨਿਆ ਕੀ ਵੇਖਦੀ ਹੈ, ਝਾੜੂ ਲਾਉਣ ਲੱਗੀ ਤਾਂ ਉਹਦਾ ਕੋਨਾ ਜਿੱਥੇ ਪੋਟਲੀ ਰੱਖੀ ਸੀ ਹੀਰੇ ਮੋਤੀਆਂ ਨਾਲ ਚਮਕਦਾ ਪਿਆ ਸੀ। ਉਹਦਾ ਪਤੀ ਬੋਲਿਆ, ਪੁੰਨਿਆ, ਇਹ ਸਭ ਕੀ ਹੈ? ਤੂੰ ਕੱਲ੍ਹ ਕੀ ਲੈ ਕੇ ਆ ਗਈ ਹੈ? ਇਹ ਕੀ ਚਮਤਕਾਰ ਹੋ ਗਿਆ? ਕਿਤੇ ਚੋਰੀ ਕਰਕੇ ਲਿਆਈ ਹੈ? ਤਾਂ ਪੁੰਨਿਆ ਕਹਿਣ ਲੱਗੀ, ਮੈਂ ਕਿਤੇ ਚੋਰੀ ਨਹੀਂ ਕੀਤੀ, ਇਹ ਸਭ ਕੁਝ ਪਰਮਾਤਮਾ ਨੇ ਮੈਨੂੰ ਖੁਸ਼ ਹੋ ਕੇ ਦਿੱਤਾ ਹੈ। ਉਹਦੀ ਭੈਣ ਨੇ ਜੋ ਉਹਦੇ ਨਾਲ ਬਦਸਲੂਕੀ ਕੀਤੀ ਸੀ, ਉਸ ਬਾਰੇ ਵੀ ਉਸਨੇ ਪਤੀ ਨੂੰ ਨਹੀਂ ਦੱਸਿਆ ਸੀ। ਫਿਰ ਉਸਨੇ ਸਾਰੀ ਕਹਾਣੀ, ਜਿਵੇਂ ਉਹ ਪੇਕਿਆਂ ਤੇ ਗਈ, ਰਸਤੇ ਵਿੱਚ ਉਹਨੂੰ ਕੌਣ ਮਿਲੇ, ਸਾਰੀ ਦੱਸੀ। ਪਤੀ ਨੇ ਵੀ ਹੱਥ ਜੋੜ ਲਿਆ ਕਿ ਤੂੰ ਸੱਚਮੁੱਚ ਰੱਬ ਦੇ ਦਰਸ਼ਨ ਕਰਕੇ ਆਈ ਹੈ, ਤੂੰ ਸੱਚੀ ਔਰਤ ਆ, ਦੁੱਖ ਸੁੱਖ ਸਭ ਦਾ ਜਾਣਦੀ, ਤੇਰੇ ਤੇ ਮਹਾਰਾਜ ਮਿਹਰਬਾਨ ਹੋਇਆ ਹੈ, ਤੇਰੇ ਸਾਰੇ ਦੁੱਖ ਕੱਟ ਦਿੱਤੇ ਆ, ਤੇਰੇ ਦੁੱਖਾਂ ਦਾ ਅੰਤ ਕਰ ਦਿੱਤਾ। ਹੁਣ ਪੁੰਨਿਆ ਦੇ ਦਿਨ ਬਦਲ ਗਿਆ। ਜਿਸ ਦਿਨ ਰੱਬ ਬਦਲੇ ਕੌਣ ਉਸ ਨੂੰ ਟਾਲਣ ਵਾਲਾ ਕੌਣ ਹੁੰਦਾ? ਜਿਸ ਦੇ ਦਿਨ ਰੱਬ ਬਦਲੇ ਉਹਨੂੰ ਕੋਈ ਰੋਕ ਨਹੀਂ ਸਕਦਾ। ਪੁੰਨਿਆ ਦੇ ਘਰ ਕਿਸੇ ਚੀਜ਼ ਦੀ ਕਮੀ ਨਾ ਰਹੀ। ਉਹਦੀ ਟੁੱਟੀ ਜਿਹੀ ਝੌਂਪੜੀ ਵਧੀਆ ਘਰ ਬਣ ਗਿਆ। ਪਿੰਡ ਵਿੱਚ ਇਹ ਗੱਲ ਅੱਗ ਵਾਂਗ ਫੈਲ ਗਈ। ਤਾਂ ਪੁੰਨਿਆ ਦੀ ਇਹ ਗੱਲ ਉਸਦੀ ਭੈਣ ਮੱਸਿਆ ਤੱਕ ਪਹੁੰਚੀ। ਮੱਸਿਆ ਇਹ ਸੁਣ ਕੇ ਬੜੀ ਦੁਖੀ ਹੋਈ। ਉਹ ਭੱਜੀ ਭੱਜੀ ਪੁੰਨਿਆ ਦੇ ਘਰ ਆਈ ਤੇ ਬੋਲੀ, ਤੂੰ ਸੱਚ ਸੱਚ ਦੱਸ, ਇੰਨੀ ਅਮੀਰ ਕਿਵੇਂ ਹੋ ਗਈ? ਮੈਂ ਤਾਂ ਤੈਨੂੰ ਗਰੀਬ ਰਹਿਣਾ ਹੀ ਵੇਖਣਾ ਚਾਹੁੰਦੀ ਸੀ, ਤੂੰ ਅਮੀਰ ਨਹੀਂ ਹੋ ਸਕਦੀ। ਉਹ ਘਮੰਡ ਨਾਲ ਗੱਲਾਂ ਕਰਦੀ ਪਈ ਹੈ ਤੇ ਪੁੰਨਿਆ ਨਾਲ ਕਿਹਾ, ਭੈਣ ਤੂੰ ਕੌਣ ਮੈਨੂੰ ਅਮੀਰ ਗਰੀਬ ਕਰਨ ਵਾਲੀ ਹੈ? ਰੱਬ ਜਿਹਨੂੰ ਦਿੰਦਾ ਹੈ ਛੱਪਰ ਪਾੜ ਕੇ ਦਿੰਦਾ ਹੈ। ਰੱਬ ਦੀ ਮਰਜ਼ੀ ਤੋਂ ਬਿਨਾਂ ਤਾਂ ਪੱਤਾ ਵੀ ਨਹੀਂ ਹਿਲਦਾ। ਰੱਬ ਨੇ ਮੇਰੀ ਕਿਸਮਤ ਸੁਧਾਰ ਦਿੱਤੀ ਹੈ। ਤਾਂ ਮੱਸਿਆ ਕਹਿਣ ਲੱਗੀ, ਸੱਚ ਸੱਚ ਦੱਸ, ਨਹੀਂ ਤਾਂ ਮੈਂ ਰਾਜੇ ਕੋਲ ਤੇਰੀ ਸ਼ਿਕਾਇਤ ਕਰੂੰਗੀ। ਪੁੰਨਿਆ ਨੇ ਸਾਰੀ ਗੱਲ ਦੱਸ ਦਿੱਤੀ, ਕਿਵੇਂ ਉਹ ਪੇਕਿਆਂ ਦੇ ਗਈ ਤੇ ਰਸਤੇ ਵਿੱਚ ਕੌਣ ਕੌਣ ਮਿਲਿਆ ਤੇ ਉਹਦੇ ਘਰ ਧਨ ਦੌਲਤ ਦੇ ਭੰਡਾਰ ਲੱਗ ਗਏ। ਤਾਂ ਮੱਸਿਆ ਬੋਲੀ, ਮੈਂ ਵੀ ਪੇਕੇ ਜਾਊਂਗੀ, ਤੂੰ ਮੇਰਾ ਅਪਮਾਨ ਕਰ। ਪੁੰਨਿਆ ਨੇ ਕਿਹਾ, ਮੈਂ ਕਦੀ ਕਿਸੇ ਦਾ ਅਪਮਾਨ ਨਹੀਂ ਕੀਤਾ, ਮੈਂ ਤੇਰਾ ਨਹੀਂ ਕਰਨਾ। ਉਹ ਆਪਣੇ ਘਰੇ ਗਈ, ਪਤੀ ਨੂੰ ਆਂਹਦੀ, ਮੇਰਾ ਅਪਮਾਨ ਕਰੋ। ਤਾਂ ਪਤੀ ਨੇ ਕਿਹਾ, ਕਿਉਂ? ਉਸਨੇ ਕਿਹਾ, ਕਰੋ। ਉਸਨੇ ਦੋ ਤਿੰਨ ਥੱਪੜ ਲਾ ਦਿੱਤੇ। ਫਿਰ ਉਹ ਆਪਣੇ ਪੇਕਿਆਂ ਨੂੰ ਤੁਰ ਪਈ। ਤੁਰਦੀ ਤੁਰਦੀ ਉਹਨੂੰ ਉਹ ਤੁਲਸੀ ਮਾਂ ਮਿਲੀ। ਉਹ ਬੁੱਢੀ ਔਰਤ ਨੇ ਕਿਹਾ, ਮੇਰੇ ਬਾਲ ਬੱਚੇ ਪਏ ਆ, ਤੁਲਸੀ ਦਾ ਬੂਟਾ ਸੁੱਕਾ ਹੈ, ਸਾਫ਼ ਸਫਾਈ ਕਰ ਦੇ। ਮੱਸਿਆ ਘਮੰਡੀ ਸੀ, ਉਹ ਕਿੱਥੋਂ ਕੰਮ ਕਰਨ। ਉਹਨੇ ਕਿਹਾ, ਮੇਰੇ ਕੋਲ ਫਾਲਤੂ ਦੇ ਕੰਮਾਂ ਲਈ ਟਾਈਮ ਨਹੀਂ, ਇਹ ਕਹਿ ਕੇ ਅੱਗੇ ਤੁਰ ਪਈ। ਫਿਰ ਬੁੱਢੇ ਰੂਪ ਸ਼ਿਵ ਭਗਵਾਨ ਉਹਨੇ ਕਿਹਾ, ਧੀਏ, ਮੇਰੇ ਜ਼ਖਮਾਂ ਤੇ ਬੜੀਆਂ ਮੱਖੀਆਂ ਬਹਿੰਦੀਆਂ ਨੇ, ਤੂੰ ਮੈਨੂੰ ਸਾਫ਼ ਕਰ ਦੇ। ਤੇ ਉਹ ਨੱਕ ਮੂੰਹ ਚੜਾ ਕੇ ਅੱਗੇ ਤੁਰ ਗਈ। ਅੱਗੇ ਪਾਰਵਤੀ ਮਾਈ ਮਿਲੀ, ਬੋਲੀ, ਧੀਏ, ਮੇਰੇ ਜੂਆਂ ਪਈਆਂ, ਮੇਰੇ ਮੰਦਰ ਦੀ ਸਫਾਈ ਕਰ ਦੇ। ਤੇ ਕਹਿੰਦੀ, ਮੇਰੇ ਕੋਲ ਫਾਲਤੂ ਕੰਮਾਂ ਲਈ ਟਾਈਮ ਨਹੀਂ ਹੈ, ਕਹਿ ਕੇ ਅੱਗੇ ਤੁਰ ਪਈ। ਫਿਰ ਉਹਨੂੰ ਗੰਗਾ ਮਈਆ ਮਿਲੀ ਕਿ ਗੰਗਾ ਮਾਤਾ ਕਹਿਣ ਲੱਗੀ, ਮੇਰੀ ਘਾਟ ਦੀ ਸਫਾਈ ਕਰ ਦੇ, ਮੇਰਾ ਸਿਰ ਵੇਖ। ਉਹਨੇ ਕਿਹਾ, ਬੁੱਢੀ, ਮੇਰੇ ਕੋਲ ਟਾਈਮ ਨਹੀਂ, ਮੈਂ ਕਿਸੇ ਚੰਗੇ ਕੰਮ ਲਈ ਜਾ ਰਹੀ ਹਾਂ, ਮੈਨੂੰ ਰੋਕੋ ਟੋਕੋ। ਉਹ ਗੰਗਾ ਪਾਰ ਕਰਕੇ ਆਪਦੇ ਪੇਕਿਆਂ ਤੇ ਚਲੀ ਗਈ। ਨਾ ਭਾਬੀ ਨੂੰ ਮਿਲੀ, ਸਿੱਧੀ ਮਾਂ ਕੋਲ ਬਹਿ ਗਈ ਤੇ ਲੱਗੀ ਪੁੰਨਿਆ ਦੀਆਂ ਚੁਗਲੀਆਂ ਕਰਨ। ਪੁੰਨਿਆ ਆਈ ਸੀ, ਭਾਬੀ ਨੇ ਬਹੁਤ ਕੁਛ ਦਿੱਤਾ ਹੈ ਤੇ ਉਹ ਤਾਂ ਕੁਝ ਹੀ ਦਿਨਾਂ ਵਿੱਚ ਉਹਦੀ ਜ਼ਿੰਦਗੀ ਬਦਲ ਗਈ ਹੈ, ਉਹ ਧਨ ਦੌਲਤ ਵਾਲੀ ਬਣ ਗਈ। ਉਸਨੇ ਮਾਂ ਦੀ ਤੇ ਭਾਬੀ ਦੀ ਲੜਾਈ ਕਰਾ ਦਿੱਤੀ। ਉਸਨੇ ਕਿਹਾ, ਮੈਂ ਤਾਂ ਉਸਨੂੰ ਸਾੜੀ ਤੋਂ ਬਿਨਾਂ ਕੋਈ ਦਿੱਤਾ ਹੀ ਨਹੀਂ, ਉਹ ਤਾਂ ਉਹਦੀ ਕਿਸਮਤ ਤੇ ਉਹਦੇ ਚੰਗੇ ਕਰਮ, ਇਸ ਲਈ ਰੱਬ ਨੇ ਉਹਦੀ ਸੁਣ ਲਈ। ਪਰ ਮੱਸਿਆ ਨੂੰ ਕਿੱਥੇ ਚੈਨ ਪਵੇ, ਉਹਨੇ ਬਹੁਤ ਲੜਾਈ ਕਰਵਾਈ। ਕਹਿਣ ਲੱਗੀ, ਭਾਬੀ, ਮੈਨੂੰ ਇੱਕ ਸਾੜੀ ਦੇ। ਤਾਂ ਭਾਬੀ ਨੇ ਕਿਹਾ, ਮੇਰੇ ਕੋਲ ਤੇਰੇ ਦੇਣ ਲਾਇਕ ਕੋਈ ਸਾੜੀ ਨਹੀਂ। ਤਾਂ ਉਸਦੀ ਮਾਂ ਨੇ ਕਿਹਾ, ਤੂੰ ਇੰਝ ਕਰ, ਮੇਰੇ ਕੋਲ ਵਾਧੂ ਕੁਛ ਹੈ, ਤੂੰ ਮੇਰੇ ਤੋਂ ਮੰਗ, ਮੈਂ ਤੈਨੂੰ ਦਿੰਦੀ ਹਾਂ। ਇਸ ਕਰਕੇ ਉਹ ਇਹ ਸਭ ਕੁਝ ਲੈ ਕੇ ਉੱਥੋਂ ਤੁਰ ਪਈ ਤੇ ਰਸਤੇ ਵਿੱਚ ਆਈ ਗੰਗਾ ਮਾਈ। ਉਹਨੇ ਕਿਹਾ, ਮੇਰੇ ਕੋਲ ਥੋੜ੍ਹੀ ਜਿਹੀ ਰੇਤ ਆ, ਲੈ ਜਾ। ਤਾਂ ਉਹਨੂੰ ਯਾਦ ਆਇਆ ਕਿ ਪੁੰਨਿਆ ਵੀ ਨੂੰ ਵੀ ਰੇਤ ਮਿਲੀ ਸੀ। ਉਹਨੇ ਆਪਦੀ ਝੋਲੀ 'ਚ ਪਵਾ ਲਈ ਤੇ ਪਾਰਬਤੀ ਮਾਈ ਤੋਂ ਲੈ ਕੇ ਰੇਤ ਅੱਗੇ ਤੁਰ ਪਈ। ਅੱਗੇ ਉਹਨੂੰ ਭੋਲੇ ਬਾਬਾ ਮਿਲੇ। ਉਹਨੇ ਕਿਹਾ, ਮੇਰੇ ਕੋਲ ਅੰਗਾਰੇ ਆ, ਤੇ ਉਹਦੇ ਕੋਲ ਉਹਨੇ ਨਾ ਲਏ, ਉਹਦਾ ਜਾਣ ਨੂੰ ਦਿਲ ਉਹਦੇ ਕੋਲ ਨਾ ਕੀਤਾ। ਫਿਰ ਬੁੱਢੀ ਮਾਈ ਮਿਲੀ, ਤੁਲਸੀ ਮਾਈ ਨੇ ਵੀ ਜੋ ਪੁੰਨਿਆ ਨੂੰ ਦਿੱਤਾ ਉਹਨੂੰ ਦਿੱਤਾ। ਉਹ ਸਾਰਾ ਕੁਝ ਲੈ ਕੇ ਆਪਣੇ ਘਰ ਰੱਖ ਦਿੱਤਾ ਤੇ ਸ਼ਾਮ ਨੂੰ ਰੋਟੀ ਪਾਣੀ ਕੀਤਾ। ਸਵੇਰੇ ਉੱਠ ਕੇ ਝਾੜੂ ਲਾਉਣ ਲੱਗੀ ਤਾਂ ਪੁੰਨੇ ਦੇ ਵਿੱਚ ਕੀੜੇ ਮਕੌੜੇ ਤੁਰੇ ਫਿਰਨ। ਫਿਰ ਇੱਕਦਮ ਘਰ ਵਿੱਚ ਅੱਗ ਲੱਗ ਗਈ, ਸਾਰਾ ਕੁਝ ਸੜ ਕੇ ਸੁਆਹ ਹੋ ਗਿਆ। ਹੁਣ ਉਹ ਪੁੰਨਿਆ ਨੂੰ ਗਾਲਾਂ ਕੱਢਣ ਲੱਗੀ ਕਿ ਪਤਾ ਨਹੀਂ ਮੇਰੇ ਤੇ ਕਿਹੜਾ ਜਾਦੂ ਟੂਣਾ ਕਰਵਾ ਦਿੱਤਾ। ਆਪਣੇ ਘਰ ਤਾਂ ਇੰਨੀ ਦੌਲਤ ਹੋ ਗਈ ਹੈ ਤੇ ਮੇਰਾ ਘਰ ਸੜ ਗਿਆ ਹੈ। ਸੋ ਸਾਰੇ ਕਹਿਣ ਲੱਗੇ, ਮੱਸਿਆ, ਸਭ ਤੇਰੇ ਲਾਲਚ ਦਾ ਫਲ ਹੈ। ਸਾਰੇ ਕਹਿਣ ਲੱਗੇ, ਤੂੰ ਪੁੰਨਿਆਂ ਦਾ ਭਲਾ ਸੋਚਣ ਵਾਲੀ ਤੇ ਪਾਠ ਪੂਜਾ ਕਰਨ ਵਾਲੀ ਨਹੀਂ ਬਣੀ, ਉਹ ਸਭ ਦਾ ਭਲਾ ਸੋਚਦੀ ਹੈ, ਇਸ ਲਈ ਉਹਨੂੰ ਸਭ ਕੁਝ ਮਿਲ ਗਿਆ। ਤੂੰ ਘਮੰਡੀ ਸੁਭਾਅ ਹੋਣ ਕਰਕੇ ਰੱਬ ਨੇ ਤੈਨੂੰ ਇਹ ਸਭ ਕੁਝ ਨਹੀਂ ਦਿੱਤਾ। ਆਉਣ ਵਾਲੇ ਸਮੇਂ ਵਿੱਚ ਤੂੰ ਵੀ ਵਧੀਆ ਵਿਚਾਰਾਂ ਵਾਲੀ ਬਣ, ਹੋ ਸਕੇ ਤਾਂ ਪੁੰਨਿਆਂ ਦੀ ਤਰ੍ਹਾਂ ਵਿਵਹਾਰ ਕਰ, ਤੇਰੇ ਦਿਨ ਸੁਧਰ ਜਾਣਗੇ। ਤੇ ਲਾਲਚ ਕਰਨਾ ਬਹੁਤ ਮਾੜੀ ਗੱਲ ਹੈ, ਲਾਲਚ ਬੁਰੀ ਬਲਾ ਹੁੰਦਾ। ਤੇਰੇ ਘਰ ਵਿੱਚ ਇੰਨੇ ਦੌਲਤਾਂ ਦੇ ਭੰਡਾਰ ਸੀ, ਫਿਰ ਵੀ ਤੂੰ ਲਾਲਚ ਨਾਲ ਭਰੀ ਰਹੀ। ਉਹ ਵਿਚਾਰੀ ਗਰੀਬ ਸੀ, ਸਾਰਿਆਂ ਦੇ ਦੁੱਖ ਵਿੱਚ ਸੁੱਖ ਵਿੱਚ ਸਾਥ ਦਿੰਦੀ ਸੀ, ਇਸ ਲਈ ਰੱਬ ਨੇ ਉਹਦੀ ਸੁਣ ਲਈ। ਸੋ ਸਾਨੂੰ ਲਾਲਚ ਨਹੀਂ ਕਰਨਾ ਚਾਹੀਦਾ, ਜੋ ਮਹਾਰਾਜ ਜਿਸ ਵਿੱਚ ਜਿੰਨੇ ਵਿੱਚ ਰੱਖੇ ਓਨੇ ਵਿੱਚ ਰਹਿਣਾ ਚਾਹੀਦਾ।
ਇਸ ਵੀਡੀਓ ਤੋਂ ਤੁਹਾਨੂੰ ਕੀ ਸਿੱਖਿਆ ਮਿਲੀ, ਮੈਨੂੰ ਜ਼ਰੂਰ ਦੱਸਣਾ। ਇਹ ਇਹੀ ਸਿੱਖਿਆ ਹੈ ਜੀ, ਲਾਲਚ ਜਿਹੜਾ ਸਭ ਤੋਂ ਵੱਡੀ ਬੁਰੀ ਬਲਾ ਹੈ। ਤੁਸੀਂ ਵੀ ਦੱਸਣਾ ਤੁਹਾਨੂੰ ਕੀ ਵਧੀਆ ਲੱਗਾ। ਵੀਡੀਓ ਚੰਗੀ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।